ਦੇਖੋ, ਸਾਡੀ ਜਿਹੜੀ ਮੇਰੇ ਨਾਲ ਸੰਗਠਨ 'ਚ ਕੰਮ ਵੀ ਕਰ ਰਹੀਆਂ ਨੇ, 10-12 ਸਾਡੀਆਂ ਭੈਣਾਂ ਮੇਰੇ ਨਾਲ ਵੀ ਹੈਗੀਆਂ ਨੇ, ਜਿਹੜੀਆਂ ਚਾਹੇ ਉਹ ਨੈਸ਼ਨਲ ਕੋਆਰਡੀਨੇਟਰ ਨੇ ਕਿਤੇ ਆਪਣੀ ਆਪਣੀ ਫੀਲਡ 'ਚ, ਚਾਹੇ ਉਹ ਕਾਉਂਸਲਰ ਨੇ।
ਕਹਿੰਦਾ ਭਾਵ ਕਿ ਉਹਨਾਂ ਦਾ ਸਿਆਸੀ ਸਹਾਰਾ ਤੁਸੀਂ ਹੋ ਟਿਕਟ ਵਾਸਤੇ, ਜਿੱਥੇ ਤੁਸੀਂ ਆਪਣੀ ਟਿਕਟ ਦੀ ਲੜਾਈ ਲੜਨੀ ਹੈ, ਨਾਲ ਉਹਨਾਂ ਦੀ ਵੀ ਜਾਂ ਪਹਿਲਾਂ ਉਹਨਾਂ ਦੀ?
ਬਿਲਕੁਲ ਜੀ, ਬਿਲਕੁਲ ਜੀ, ਲੜਾਈ ਲੜੂੰਗੀ। ਪਹਿਲਾਂ ਪਹਿਲਾਂ ਉਹਨਾਂ ਦੀ ਜ਼ਰੂਰ ਲੜੂਗੀ ਜੀ, ਜ਼ਰੂਰ ਲੜੂਗੀ ਜੀ, ਪਹਿਲਾਂ ਉਹਨਾਂ ਦੀ ਜੀ, ਪਹਿਲਾਂ ਉਹਨਾਂ ਦੀ, ਕਿਉਂਕਿ ਉਹ ਮੇਰੀ ਬਹੁਤ ਉਹ ਕਰ ਰਹੇ ਨੇ।
ਕਹਿੰਦਾ ਜੀ ਸਮਾਣੇ ਦੀ, ਸਮਾਣੇ ਦੀ ਬਾਅਦ ਦੇ ਵਿੱਚ।
ਸਮਾਣੇ ਉਹ ਤਾਂ ਮੇਰੀ ਤਾਂ ਹੈ ਜੀ, ਮੈਂ ਤਾਂ 100% ਕੌਨਫੀਡੈਂਟ ਆ।
ਹੂੰ
ਦੇਖੋ, ਮੈਂ ਵੀ ਉਹਨਾਂ ਦੇ ਨਾਲ ਹੀ ਖੜ੍ਹੇ ਹਾਂ, ਅਸੀਂ ਇਕੱਠੇ ਆਪਦੀ ਲੜਾਈ ਲੜ ਰਹੇ ਹਾਂ।
ਹੂੰ ਹੂੰ
ਮੋਦੀ ਜੀ ਨੇ ਤਾਂ ਬੜਾ 24 ਚ ਤੀਜੀ ਵਾਰ ਹਮ ਮਾਡਰਨ ਇੰਡੀਆ।
ਸਮਾਣੇ ਦੇ ਵਿੱਚ ਕਿਹੜੇ ਨੇ ਤੁਹਾਡੇ ਨਾਲ ਜਿਹੜੇ ਆਪਾਂ ਪੈਰਲਲ ਜਿਹੜੇ ਯਤਨ ਕਰ ਰਹੇ ਹੋਣ? ਜਿਵੇਂ ਸਿਟਿੰਗ ਐਮਐਲਏ ਉਹ ਤਾਂ ਫਿਰ ਰਾਜਾ ਰਜਿੰਦਰ ਸਿੰਘ ਹੋ ਹੀ ਗਏ,
ਨਹੀਂ ਜੀ, ਸਿਟਿੰਗ ਐਮਐਲਏ ਹੈ ਜੀ, ਹੋਰ ਤਾਂ ਕੋਈ ਵੀ ਨਹੀਂ, ਤੁਹਾਨੂੰ ਵੀ ਪਤਾ ਹੀ ਹੈ।
ਉਸ ਤੋਂ ਬਾਅਦ ਇੱਕ ਬ੍ਰੇਕ ਵੀ ਲੱਗ ਗਈ ਉਹਨਾਂ ਦੀ, ਯਾਨੀ ਕਿ 22 ਦੇ ਵਿੱਚ ਹਾਰੇ ਵੀ।
ਦੇਖੋ, ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਹੋਰ ਕਿਹੜੇ ਆਗੂ ਹੋ ਸਕਦੇ ਆ? ਕਈ ਵਾਰੀ ਹੁੰਦਾ ਵੀ ਸਾਡੇ ਮੁਕਾਬਲੇ 'ਚ ਇਹ ਧਿਰ ਨੇ।
ਨਹੀਂ, ਮੈਨੂੰ ਤਾਂ ਕੋਈ ਮੁਕਾਬਲਾ ਲੱਗਦਾ ਨਹੀਂ ਜੀ, ਜਿੰਨਾ ਮੈਂ ਮੈਂ ਬਿਲਕੁਲ ਜੀ, ਬਿਲਕੁਲ।
ਸਿਰਫ ਰਜਿੰਦਰ ਸਿੰਘ ਹੀ ਇਕੱਲੇ? ਹੈਰੀ ਮਾਨ ਦਾ ਤੁਸੀਂ ਜ਼ਿਕਰ ਕੀਤਾ ਪਹਿਲਾਂ,
ਨਹੀਂ ਜੀ, ਬਿਲਕੁਲ ਹੈਰੀ ਮਾਨ ਜੀ, ਦੇਖੋ ਵੈਸੇ ਉਹਦਾ ਪਾਰਟੀ ਨੇ ਦੇਖਣਾ।
ਕਿਉਂਕਿ ਉਹਨਾਂ ਨੇ ਵੀ ਇੱਕ ਵਾਰ ਸਮਾਣੇ ਤੋਂ ਚੋਣ ਲੜੀ ਹੋਈ ਹੈ ਨਾ।
ਮੈਂ ਤਾਂ ਜੀ ਕਹੂੰਗੀ, ਮੈਂ ਸ਼ੁਰੂ ਤੋਂ ਜੰਮੀ ਕਾਂਗਰਸ 'ਚ, ਅੱਜ ਵੀ ਕਾਂਗਰਸ 'ਚ ਹਾਂ।
ਹੂੰ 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 ਹੂੰ
ਜਿਹੜਾ ਕੋਈ ਪਾਰਟੀ ਬਦਲ ਕੇ ਆਇਆ, ਜਿਹੜਾ ਕੋਈ ਪਹਿਲਾਂ ਹਾਰ ਗਿਆ, ਜਿਹਨੂੰ ਮੌਕੇ ਦਿੱਤੇ, ਹੁਣ ਹਾਈ ਕਮਾਂਡ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਕਹਿੰਦੀ ਹਾਂ, ਨਵੇਂ ਚਿਹਰਿਆਂ ਨੂੰ ਜਿਹੜੀਆਂ ਟਿਕਟਾਂ ਦੇ ਕੇ ਉਹਨਾਂ ਨੂੰ ਮੌਕਾ ਦਿਓ।
ਹੂੰ
ਤੁਸੀਂ ਸਾਡੇ ਪ੍ਰਧਾਨ ਜੀ ਦਾ ਕਿੰਨੇ ਵਾਰ ਬਿਆਨ ਆਇਆ ਕਿ 60 ਤੋਂ 60 70 ਚਿਹਰੇ ਨੌਜਵਾਨ ਤੇ ਨਵੇਂ ਚਿਹਰੇ ਆਉਣਗੇ।
ਹੂੰ ਹੂੰ ਉਹਨਾਂ ਦੇ ਵਿੱਚ ਤੁਸੀਂ ਹੋ ਇੱਕ।
ਬਿਲਕੁਲ, ਹਾਂਜੀ।